ਸਤਿ ਸ਼੍ਰੀ ਅਕਾਲ ਜੀ, Ghar di cook channel ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਗੁੜ ਵਾਲੀਆਂ ਮਿੱਠੀਆਂ ਸੇਵੀਆਂ। ਸਭ ਤੋਂ ਪਹਿਲਾਂ ਪੈਨ ਵਿੱਚ ਦੇਸੀ ਘਿਓ ਪਾਵਾਂਗੇ। ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਡਰਾਈ ਫਰੂਟਸ। ਘਿਓ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ, ਹੁਣ ਇਸ ਵਿੱਚ ਡਰਾਈ ਫਰੂਟਸ ਪਾਵਾਂਗੇ। ਟੇਸਟ ਦੇ ਅਨੁਸਾਰ ਕੋਈ ਵੀ ਡਰਾਈ ਫਰੂਟਸ ਲੈ ਸਕਦੇ ਹੋ। ਇੱਕ ਤੋਂ ਦੋ ਮਿੰਟ ਤੱਕ ਪਕਾਵਾਂਗੇ। ਡਰਾਈ ਫਰੂਟਸ ਨੂੰ ਹੁਣ ਇੱਕ ਪਲੇਟ ਵਿੱਚ ਕੱਢ ਲਾਂਗੇ। ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਸੇਵੀਆਂ। ਸੇਵੀਆਂ ਨੂੰ ਪੰਜ ਮਿੰਟ ਤੱਕ ਭੁੰਨਾਂਗੇ। ਇਸ ਤਰ੍ਹਾਂ ਘਿਓ ਵਿੱਚ ਭੁੰਨਣਾ ਚੰਗ ਟੇਸਟ ਬਹੁਤ ਵਧੀਆ ਆਉਂਦਾ ਸੇਵੀਆਂ ਦਾ। ਸੇਵੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਘਿਓ ਵਿੱਚ। ਸੇਵੀਆਂ ਚੰਗੀ ਤਰ੍ਹਾਂ ਭੁੰਨੀਆਂ ਗਈਆਂ, ਇਸ ਨੂੰ ਇੱਕ ਪਲੇਟ ਵਿੱਚ ਕੱਢ ਲਿਆ। ਹੁਣ ਇੱਕ ਚਮਚਾ ਦੇਸੀ ਘਿਓ ਦਾ ਲਿਆ। ਸਭ ਤੋਂ ਪਹਿਲਾਂ ਇਸ ਵਿੱਚ ਪਾਵਾਂਗੇ ਇਲਾਇਚੀਆਂ। ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਭੁੰਨੀਆਂ ਹੋਈਆਂ ਸੇਵੀਆਂ। ਸੇਵੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤਾਂ ਕਿ ਸੇਵੀਆਂ ਚੰਗੀ ਤਰ੍ਹਾਂ ਪੱਕ ਜਾਣ। ਸੇਵੀਆਂ ਦੇ ਅਨੁਸਾਰ ਤੁਸੀਂ ਪਾਣੀ ਲੈ ਪਾ ਸਕਦੇ ਹੋ। ਹੁਣ ਇਸ ਵਿੱਚ ਐਡ ਕਰਾਂਗੇ ਸ਼ੱਕਰ। ਸ਼ੱਕਰ ਜਾਂ ਗੁੜ ਵੀ ਲੈ ਸਕਦੇ ਹੋ। ਸ਼ੱਕਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸੇਵੀਆਂ ਵਿੱਚ। ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤਾਂ ਕਿ ਚੰਗੀ ਤਰ੍ਹਾਂ ਮਿਕਸ ਹੋ ਜਾਣ। ਪੰਜ ਮਿੰਟ ਤੱਕ ਪਕਾਵਾਂਗੇ ਸੇਵੀਆਂ ਨੂੰ। ਸ਼ੱਕਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਗੁੜ ਵਿੱਚ। ਇਸ ਤਰ੍ਹਾਂ ਪੰਜ ਤੋਂ ਸੱਤ ਮਿੰਟ ਤੱਕ ਪਕਾਵਾਂਗੇ। ਸੇਵੀਆਂ ਚੰਗੀ ਤਰ੍ਹਾਂ ਪੱਕ ਰਹੀਆਂ ਨੇ। ਇੱਕ ਤੋਂ ਦੋ ਮਿੰਟ ਤੱਕ ਹੋਰ ਪਕਾਵਾਂਗੇ। ਉਸ ਤੋਂ ਬਾਅਦ ਇਸ ਵਿੱਚ ਫਰਾਈ ਕਰੇ ਹੋਏ ਡਰਾਈ ਫਰੂਟਸ ਪਾਵਾਂਗੇ। ਸੇਵੀਆਂ ਚੰਗੀ ਤਰ੍ਹਾਂ ਪੱਕ ਚੁੱਕੀਆਂ ਨੇ। ਹੁਣ ਇਸ ਨੂੰ ਡੈਕੋਰੇਟ ਕਰਾਂਗੇ ਡਰਾਈ ਫਰੂਟਸ ਨਾਲ। ਸੇਵੀਆਂ ਨੂੰ ਇੱਕ ਪਲੇਟ ਵਿੱਚ ਸਰਵ ਕਰ ਲਾਂਗੇ।
ਗੁੜ ਵਾਲੀਆਂ ਮਿੱਠੀਆਂ ਸੇਵੀਆਂ ਬਣ ਕੇ ਤਿਆਰ ਨੇ ਬਹੁਤ ਹੀ ਆਸਾਨ ਤਰੀਕੇ ਨਾਲ। ਇਸ ਤਰ੍ਹਾਂ ਤੁਸੀਂ ਵੀ ਘਰ 'ਚ ਬਣਾ ਸਕਦੇ ਹੋ। ਜੇਕਰ ਰੈਸਪੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।